Punjab ਦੇ ਵਿੱਚ ਜਿੱਥੇ ਚੋਣਾਂ ਦਾ ਬਿਗੁਲ ਵੱਜ ਚੁੱਕਿਆ, ਉੱਥੇ ਹੀ ਪਟਿਆਲਾ ਦੀ ਗੱਲ ਕੀਤੀ ਜਾਏ, ਪਟਿਆਲਾ ਦੇ ਵਿੱਚ ਅੱਜ ਵੱਡਾ ਰੋਡ ਸ਼ੋਅ ਜਿਹੜਾ ਸੀਐਮ ਭਗਵੰਤ ਮਾਨ ਵੱਲੋਂ ਕੀਤਾ ਜਾ ਰਿਹਾ। ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਡਾਕਟਰ ਬਲਬੀਰ ਹੈ ਜਿਹੜੇ ਹੈਗੇ ਉਹ ਖ- ਸਵਾਗਤ ਵਾਸਤੇ ਖੜੇ ਹੋਏ ਨਜ਼ਰ ਆ ਰਹੇ ਨੇ, ਨਾਲ ਹੋਰ ਵੀ ਲੀਡਰਸ਼ਿਪ ਨਾਲ ਖੜੀ ਹੋਈ ਨਜ਼ਰ ਆ ਰਹੀ ਹੈ। ਵੱਡਾ ਪੁਲਿਸ ਪ੍ਰਬੰਧ ਇੱਥੇ ਨਜ਼ਰ ਆ ਰਿਹਾ ਹੈ। ਸੀਐਮ ਜਿਹੜੇ ਭਗਵੰਤ ਮਾਨ ਨੇ ਇੱਕ ਰੋਡ ਸ਼ੋਅ ਜਿਹੜਾ ਹੈਗਾ ਤ੍ਰਿਪੜੀ ਦੇ ਵਿੱਚ ਕ- ਕਰਦੇ ਹੋਏ ਨਜ਼ਰ ਆਣਗੇ। ਤੇ ਡਾਕਟਰ ਬਲਬੀਰ ਜੀ ਹੈਗੇ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ। ਡਾਕਟਰ ਸਾਹਿਬ, ਅੱਜ ਵੱਡਾ ਹੁੰਗਾਰਾ ਮਿਲ ਰਿਹਾ ਹੈ, ਨੌਜਵਾਨ ਵੀ ਤੇ ਬਜ਼ੁਰਗ ਵੀ ਨੇ, ਹਰ ਵਰਗ ਦਾ ਇੱਥੇ ਪਹੁੰਚੇ ਹੋਏ ਨਜ਼ਰ ਆ ਰਹੇ।
ਤੁਹਾਡੇ ਸਾਹਮਣੇ ਆ ਜੀ, ਮਤਲਬ ਲੋਕਾਂ ਦਾ ਹੜ੍ਹ ਆਇਆ ਹੋਇਆ, ਸੁਨਾਮੀ ਆ ਜੀ। ਮਾਨ ਸਾਹਿਬ ਦੇ ਕੰਮ ਦਾ ਜਾਦੂ ਲੋਕਾਂ ਦੇ ਸਿਰ ਚੜ੍ਹ ਕੇ ਬੋਲ ਰਿਹਾ ਜੀ। ਤੁਸੀਂ ਦੇਖੋਗੇ ਮਾਨ ਸਾਹਿਬ ਆਉਣ ਵਾਲੇ ਆ ਜੀ ਹੁਣ, ਤੇ ਬਹੁਤ ਲੋਕਾਂ ਦੇ ਵਿੱਚ ਜੋਸ਼ ਹੈ ਜੀ, ਪੂਰੇ ਲੋਕ ਤਿਆਰ ਹੈ ਜੀ, ਮਤਲਬ ਬਹੁਤ ਵੱਡੀ ਜਿੱਤ ਵਾਸਤੇ।
ਮਤਲਬ ਕਿ ਵਿਰੋਧੀਆਂ ਨੂੰ ਡਰ ਪੈ ਗਿਆ ਕਿ ਅੱਜ ਕੁਝ ਉਲਟੀ ਹੋ ਗਿਆ।
ਚਲੋ, ਡਰ ਤਾਂ ਉਹਨਾਂ ਨੂੰ ਬਹੁਤ ਦੇਰ ਦਾ ਪਿਆ ਹੋਇਆ ਜੀ, ਅੱਜ ਤਾਂ ਪੱਕਾ ਹੋ ਗਿਆ ਜੀ, ਅੱਜ ਤਾਂ ਉਹਨਾਂ ਨੂੰ ਯਕੀਨ ਹੋ ਗਿਆ।
ਤੁਸੀਂ ਦੇਖਿਆ ਕਿ ਅੱਜ ਯਕੀਨ ਹੋ ਗਿਆ ਕਿ ਵਿਰੋਧੀਆਂ ਨੂੰ ਕਿ ਅਹ, ਜਿਹੜਾ ਐਡਾ ਵੱਡਾ ਇਕੱਠ ਤੁਸੀਂ ਦੇਖ ਰਹੇ ਹੋ, ਕੁਝ ਹੀ ਦੇਰ ਦੇ ਵਿੱਚ ਹੈਗਾ ਜਿਹੜੇ ਭਗਵੰਤ ਮਾਨ ਜਿਹੜੇ ਅਹ, ਮੁੱਖ ਮੰਤਰੀ ਨੇ ਪੰਜਾਬ, ਉਹ ਪਹੁੰਚਣ ਵਾਲੇ ਨੇ। ਤੁਹਾਨੂੰ ਉਹਨਾਂ ਦੇ ਵੀ ਝਲਕੀਆਂ ਦਿਖਾਵਾਂਗੇ। ਸਾਡੇ ਨਾਲ ਅ, ਤੇਜਿੰਦਰ ਮਹਿਤਾ ਜਿਹੜੇ ਆ, ਅ, ਆਮ ਆਦਮੀ ਪਾਰਟੀ ਪ੍ਰਧਾਨ ਮੌਜੂਦ ਨੇ। ਪ੍ਰਧਾਨ ਜੀ, ਅੱਜ ਵੱਡਾ ਇਕੱਠ ਨੌਜਵਾਨਾਂ ਦਾ ਤੇ ਪ੍ਰਧਾਨ ਵਜੋਂ ਕੀ ਕਹੋਗੇ?
ਅੱਜ ਪਟਿਆਲਾ ਲੋਕ ਸਭਾ ਦੇ ਲੋਕ ਅੱਖਾਂ ਵਿਛਾ ਕੇ ਮਾਨ ਸਾਹਿਬ ਦਾ ਇੰਤਜ਼ਾਰ ਕਰ ਰਹੇ ਨੇ, ਕਿਉਂਕਿ ਭਗਵੰਤ ਸਿੰਘ ਮਾਨ ਜੀ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਨੇ। ਦੋ ਸਾਲਾਂ ਦਾ ਕਾਰਜਕਾਲ ਅੱਜ ਇਹ ਸਾਬਤ ਕਰ ਰਿਹਾ ਇਕੱਠ ਕੇ ਮਾਨ ਸਾਹਿਬ ਨੇ ਸੱਤਰ ਸਾਲਾਂ ਦੇ ਮੁਕਾਬਲੇ 'ਚ ਜਿਹੜੇ ਦੋ ਸਾਲ ਦੇ ਕੰਮ ਕੀਤੇ ਨੇ, ਇਹ ਉਸ ਚੀਜ਼ ਦਾ ਅਸਰ ਹੈ। ਬਾਕੀ ਪਾਰਟੀਆਂ ਇੱਕ ਪਾਸੇ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਤੇਰਾਂ ਕੈਂਡੀਡੇਟ ਜਿਹੜੇ ਨੇ, ਉਹ ਅੱਧੋ ਅੱਧ ਦਾ ਹੀ ਫਰਕ ਹੋਊਗਾ ਜੀ। ਤੇ ਵੱਡੀ ਲੀਡ ਦੇ ਨਾਲ ਜਿਹੜੀ ਹੈ ਇਸ ਵਾਰ ਆਮ ਆਦਮੀ ਪਾਰਟੀ ਤੇਰਾਂ ਜਿਹੜੇ ਉਮੀਦਵਾਰ ਜਿਹੜੇ ਲੜ ਰਹੇ ਨੇ ਇਲੈਕਸ਼ਨ, ਉਹ ਸਾਰੇ ਲੋਕ ਸਭਾ ਦੇ ਵਿੱਚ ਜਾ ਕੇ ਪੂਰੀ ਜ਼ੋਰ ਸ਼ੋਰ ਦੇ ਨਾਲ ਗਰਜਣਗੇ।
ਸੁਖਬੀਰ ਸਿੰਘ ਬਾਦਲ ਅੱਜ ਫੇਰ ਪੰਜਾਬ ਬਚਾਓ ਯਾਤਰਾ ਸ਼ੁਰੂ ਕਰ ਚੁੱਕੇ ਆ, ਪਰ ਐਡਾ ਇਕੱਠ ਉਹਨਾਂ ਦੇ ਵਿੱਚ ਦੇਖਣ ਨੂੰ ਨਹੀਂ ਮਿਲ ਰਿਹਾ।
ਜਿਨ੍ਹਾਂ ਨੇ ਪੰਜਾਬ ਨੂੰ ਬਰਬਾਦ ਕੀਤਾ, ਉਹ ਪੰਜਾਬ ਬਚਾਓ ਯਾਤਰਾ ਦੀ ਗੱਲ ਕਰਦੇ ਨੇ। ਬੜੀ ਸ਼ਰਮ ਦੀ ਗੱਲ ਹੈ ਸੁਖਬੀਰ ਬਾਦਲ ਵਾਸਤੇ।
ਤੁਸੀਂ ਦੇਖਿਆ ਕਿ ਤਸਵੀਰਾਂ ਕਿ ਥੋੜੀ ਕੁਝ ਮਿੰਟਾਂ ਦੇ ਵਿੱਚ ਜਿਹੜੇ ਸਰਦਾਰ ਭਗਵੰਤ ਮਾਨ ਜਿਹੜੇ ਹੈਗੇ ਨੇ ਉਹ ਪਹੁੰਚਣ ਵਾਲੇ ਨੇ, ਪਟਿਆਲਾ ਦੇ ਵਿੱਚ ਰੋਡ ਸ਼ੋਅ ਸ਼ੁਰੂ ਹੋਣ ਵਾਲਾ ਹੈ। ਸੋ ਤੁਸੀਂ ਦੇਖ ਰਹੇ ਹੋ ਕਿ ਮੱਥਾ ਟੇਕ ਕੇ ਜਿਹੜਾ ਸਵਾਗਤ ਕੀਤਾ ਹੈ, ਡਾਕਟਰ ਬਲਬੀਰ ਨਾਲ ਨੇ ਉਹਨਾਂ ਦੇ। ਤੇ
ਦੇਖੋ, ਸੀਜ਼ਨ ਹੋਣ ਦੇ ਬਾਵਜੂਦ ਵੀ ਜਿਹੜੇ ਪਟਿਆਲੇ ਜ਼ਿਲ੍ਹੇ ਦੇ ਲੋਕ ਨੇ, ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਆਏ ਨੇ, ਲੋਕਾਂ ਦੇ ਇਕੱਠ ਤੋਂ, ਲੋਕਾਂ ਦੇ ਜਨੂੰਨ ਤੋਂ ਲੱਗਦਾ ਕਿ ਇਹ ਜਿਹੜਾ ਪਟਿਆਲਾ ਲੋਕ ਸਭਾ ਵਨ ਸਾਈਡਡ ਹੈ ਔਰ ਵੱਡੇ ਮਾਰਜਨ ਨਾਲ ਜਿਹੜੀ ਪਟਿਆਲਾ ਲੋਕ ਸਭਾ ਉਹ ਜਿਹੜੀ ਜਿੱਤੀ ਜਾਊ।
ਪੰਜਾਬ ਬਚਾਓ ਯਾਤਰਾ ਦੇ ਵਿੱਚ ਅੱਜ ਸੁਖਬੀਰ ਬਾਦਲ ਵੀ ਕੱਢ ਰਿਹਾ, ਪਰ ਉਹਨਾਂ ਹੁੰਗਾਰਾ ਨਹੀਂ ਮਿਲਣ ਆ ਰਿਹਾ।
ਦੇਖੋ, ਅਕਾਲੀ ਦਲ ਲੰਬਾ ਸਮਾਂ ਜਿਨ੍ਹਾਂ ਨੇ ਪੰਜਾਬ ਦੇ ਉੱਤੇ ਰਾਜ ਕੀਤਾ, ਉਹ ਲੋਕਾਂ ਦਾ ਦੇਖਿਆ ਹੋਇਆ, ਪਰਖਿਆ ਹੋਇਆ। ਹੁਣ ਅਕਾਲੀ ਦਲ ਦਾ ਉਹ ਵਜੂਦ ਨਹੀਂ ਰਹਿ ਗਿਆ ਜਿਹੜਾ ਚਾਲੀ ਸਾਲ ਪਹਿਲਾਂ ਹੁੰਦਾ ਸੀ। ਸੋ ਅਕਾਲੀ ਦਲ ਤੋਂ ਹੁਣ ਲੋਕ ਅੱਕ ਚੁੱਕੇ ਨੇ। ਅਕਾਲੀ ਦਲ ਦੀ ਇਹ ਲਾਸਟ ਇਲੈਕਸ਼ਨ ਹੈ, ਮੈਨੂੰ ਲੱਗਦਾ ਇਸ ਤੋਂ ਬਾਅਦ ਅਕਾਲੀ ਦਲ ਨੇ ਇਲੈਕਸ਼ਨ ਨਹੀਂ ਲੜਨਾ।
ਅਹ ਜਿਹੜੇ ਮੁੱਖ ਮੰਤਰੀ ਨੇ ਉਹ ਪਟਿਆਲਾ ਦੇ ਵਿੱਚ ਰੋਡ ਸ਼ੋਅ ਕਰਕੇ ਇੱਥੋਂ ਉਹਨਾਂ ਦਾ ਕਾਫਲਾ ਨਿਕਲ ਚੁੱਕਿਆ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਵੱਡਾ ਕਾਫਲਾ ਸੀ ਤੇ ਉਹਨਾਂ ਦੇ ਵਿੱਚ ਅ, ਕਾਫੀ ਜਿਹੜੇ ਹੈਗੇ ਐਮਐਲਏ ਤੇ ਤੇ ਅ, ਜਿਹੜੀ ਲੀਡਰਸ਼ਿਪ ਹੈ ਉਹ ਪਹੁੰਚੀ ਹੋਈ ਨਜ਼ਰ ਆ ਰਹੀ ਹੈ। ਅ, ਸਾਡੇ ਨਾਲ ਮੈਮ ਮੋਨਿਕਾ ਜੀ। ਮੈਮ, ਕਿਵੇਂ ਦਾ ਹੁੰਗਾਰਾ ਮਿਲਿਆ ਅੱਜ ਰੋਡ ਸ਼ੋਅ ਕੱਢਿਆ ਗਿਆ?
ਬਹੁਤ ਵਧੀਆ ਹੁੰਗਾਰਾ ਸੀ। ਲੋਕ ਜਨਤਾ ਬਹੁਤ ਵੱਡੀ ਮਾਤਰਾ ਵਿੱਚ ਇਕੱਠ ਵਿੱਚ ਉਰੇ ਪਹੁੰਚੇ ਨੇ ਤੇ ਸਾਡੀ ਉਮੀਦ ਜਿਹੜੀ ਸੀਗੀ ਕਿ ਭਗਵੰਤ ਮਾਨ ਸਰ ਆਉਣਗੇ, ਉਹ ਸਾਡੀ ਪੂਰੀ ਹੋਈ ਤੇ ਅਸੀਂ ਉਹਨਾਂ ਨੂੰ ਮਤਲਬ ਉਹਨਾਂ ਦੀ ਜਿਹੜੀਆਂ ਨੀਤੀਆਂ ਨੇ, ਉਹਨਾਂ ਨੂੰ ਸਾਰਿਆਂ ਨੂੰ ਸੁਣ ਕੇ ਬਹੁਤ ਖੁਸ਼ ਹੋਏ।
ਮੈਮ, ਉਹਨਾਂ ਨੇ ਕਿਹਾ ਕਿ ਅੱਜ ਕਿ ਮਹਿਲਾ ਨੂੰ ਆਵਾਜ਼ ਸੁਣਾ ਦਿਓ, ਕਿ ਅੱਜ ਲੱਗਦਾ ਕਿ ਇਹ ਸੁ- ਸੁਣਾਈ ਦੇਗੀ ਕਿ ਮਹਿਲਾ ਨੂੰ ਆਵਾਜ਼?
ਹਾਂਜੀ, ਮਹਿਲਾ ਨੂੰ ਬਹੁਤ ਨੇੜੇ ਤੋਂ ਉਹਨਾਂ ਦੀ ਆਵਾਜ਼ ਸੁਣੀ ਤੇ ਉਹਨਾਂ ਨੇ ਪੂਰੀ ਗਰੰਟੀ ਦਿੱਤੀ ਹੈ ਕਿ ਵੀ ਮਹਿਲਾਵਾਂ ਦੀਆਂ ਵੀ ਜਿਹੜੀਆਂ ਗਰੰਟੀਆਂ ਸੀ, ਉਹ ਵੀ ਪੂਰੀਆਂ ਹੋਣਗੀਆਂ।
ਸੋ ਤੁਸੀਂ ਦੇਖਿਆ ਕਿ ਜਿਹੜਾ ਹੈਗਾ ਕਿ ਲੋਕਾਂ ਨੇ ਜਿਹੜੇ ਵੱਲੋਂ ਧੰਨਵਾਦ ਵੀ ਕੀਤਾ ਗਿਆ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਵੱਡਾ ਕਾਫਲਾ ਜਿਹੜਾ ਹੈਗਾ ਇੱਥੇ ਨਿਕਲਿਆ ਤੇ ਪੁਲਿਸ ਫੋਰਸ ਵੱਡੇ ਪੱਧਰ ਦੇ ਉੱਪਰ ਨ- ਨਜ਼ਰ ਆ ਰਹੀ ਹੈ। ਤਸਵੀਰਾਂ ਬਲਵੀਰ ਦੇ ਹੱਕ ਦੇ ਵਿੱਚ ਜਿਹੜਾ ਭਗਵੰਤ ਮਾਨ ਇੱਥੇ ਪਹੁੰਚੇ ਨੇ। ਪਟਿਆਲਾ ਤੋਂ ਕੈਮਰਾਮੈਨ ਸੰਦੀਪ ਦੇ ਨਾਲ ਕੁਲਵਿੰਦਰ ਘੁੰਮਣ ਦੀ ਰਿਪੋਰਟ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।